ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਅਹਿਮ ਮਹੱਤਵਪੂਰਨ ਮੰਡੀ ਫਿਲੌਰ ਦੇ ਵਿੱਚ ਅੱਜ ਜਿਹੜੀ ਹੈਗਾ ਕਣਕ ਦੀ ਜਿਹੜੀ ਆ ਖਰੀਦੋ ਫਰੋਖਤ ਸ਼ੁਰੂ ਕੀਤੀ ਆ। ਅੱਜ ਪਹਿਲੀ ਢੇਰੀ ਤੇ ਜਿਹੜਾ ਹੈ ਅਸੀਂ ਜਿਹੜਾ ਕਣਕ ਦਾ ਜਿਹੜਾ ਆਗਾਜ਼ ਕੀਤਾ ਆ ਔਰ ਇੱਥੋਂ ਦੇ ਕਿਸਾਨਾਂ ਦਾ ਅਸੀਂ ਮੂੰਹ ਮਿੱਠਾ ਕਰਵਾਇਆ ਔਰ ਜਿਹੜੀ ਲੇਬਰ ਨੇ ਇਹ ਕਣਕ ਜਿਹੜੀ ਹੈਗੀ ਆ ਚੁੱਕਣੀ ਹੈਗੀ ਆ ਔਰ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ, ਉਹਨਾਂ ਦਾ ਵੀ ਮੂੰਹ ਮਿੱਠਾ ਕਰਵਾਇਆ ਔਰ ਸਮੁੱਚਾ ਜਿਹੜਾ ਹੈਗਾ ਇਸ ਮੰਡੀ ਦੇ ਵਿੱਚ ਪ੍ਰਬੰਧ ਕਰ ਲਿਆ ਗਿਆ ਆ। ਪਿਛਲੇ ਸਾਲ ਲਗਭਗ 2.75 ਲੱਖ ਕੁਆਂਟਲ ਜਿਹੜਾ ਸੀਗਾ ਕਣਕ ਆਈ ਸੀਗੀ ਔਰ ਆਸ ਕਰਦੇ ਆ ਕਿ ਉਹ ਰਿਕਾਰਡ ਜਿਹੜਾ ਪਿਛਲਾ ਟੁੱਟੇ, ਭਾਵੇਂ ਰਕਬਾ ਘੱਟ ਹੋਇਆ, ਪਰੰਤੂ ਇਸ ਵਕਤ ਲੱਗਦਾ ਕਿ ਮੌਸਮ ਵਧੀਆ ਸੀ ਔਰ ਝਾੜ ਜਿਹੜਾ ਹੈਗਾ ਉਹ ਜ਼ਿਆਦਾ ਹੋਵੇਗਾ। ਮੰਡੀ ਦੇ ਵਿੱਚ ਪੀਣ ਵਾਲੇ ਪਾਣੀ ਦੇ ਲਈ ਪੂਰਾ ਮੁਕੰਮਲ ਪ੍ਰਬੰਧ ਕਰ ਲਿਆ ਗਿਆ, ਬਾਰਦਾਨੇ ਦਾ ਪੂਰਾ ਮੁਕੰਮਲ ਪ੍ਰਬੰਧ ਆ, ਪੂਰਾ ਲਾਈਟਾਂ ਵਗੈਰਾ ਹਰ ਪੱਖ ਤੋਂ ਜਿਹੜਾ ਹੈਗਾ ਮੁਕੰਮਲ ਪ੍ਰਬੰਧ ਨੇ। ਔਰ ਖਾਸ ਤੌਰ ਤੇ ਉਹ ਪ੍ਰਬੰਧ ਜਿਹੜਾ ਸਾਨੂੰ ਚਿੰਤਾ ਦਾ ਵਿਸ਼ਾ ਹੁੰਦਾ ਹੈ, ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਬਹੁਤ ਵੱਡਾ ਯਤਨ ਕਰਕੇ ਇਸ ਵਾਰ ਜਿਹੜੀ ਹੈਗੀ ਆ ਔਰ ਪਿਛਲੇ ਵਾਰ ਵੀ ਜਿਹੜਾ ਸੀਗਾ ਕਿਸਾਨਾਂ ਨੂੰ 24 ਘੰਟੇ ਦੇ ਵਿੱਚ ਵਿੱਚ ਜਿਹੜੀ ਹੈਗੀ ਆ ਜਿਣਸ ਦੀ ਜਿਹੜੀ ਆ ਅਦਾਇਗੀ ਉਹਨਾਂ ਦੇ ਖਾਤਿਆਂ ਦੇ ਵਿੱਚ ਪਾਈ ਆ। ਪ੍ਰਧਾਨ ਜੀ ਖੜੇ ਨੇ ਸਾਡੇ, ਪੋਪਲੀ ਜੀ ਹੈਗੇ ਆ, ਇਹਨਾਂ ਨੂੰ ਪਤਾ ਆ ਕਿ ਇਹ ਮੰਡੀ ਇਕੱਲੀ ਦੀ ਨਹੀਂ ਗੱਲ ਹੈਗੀ ਆ, ਜਿੰਨੀ ਵੀ ਹਲਕੇ ਦੇ ਵਿੱਚ ਸਾਡੀਆਂ ਸਾਰੀਆਂ ਮੰਡੀਆਂ ਕਿਤੇ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ ਆ। ਅਸੀਂ ਸਾਰਿਆਂ ਦੀ ਜਿਹੜੀ ਅਦਾਇਗੀ ਆ ਕਿਸਾਨਾਂ ਦੀ ਜਿਹੜੀ ਆ ਇੱਕ ਇੱਕ ਦਾਣੇ ਦਾ ਮੁੱਲ ਜਿਹੜਾ ਹੈਗਾ ਆ ਉਹ ਉਹਨਾਂ ਦਾ ਸਮੇਂ ਸਿਰ 24 ਘੰਟਿਆਂ ਦੇ ਵਿੱਚ ਅਦਾਇਗੀ ਕਰਨ ਲਈ ਪਾਬੰਦ ਆ। ਔਰ ਜੇ ਕਿਸੇ ਕੋਈ ਸਾਥੀ ਨੂੰ ਕੋਈ ਪ੍ਰੋਬਲਮ ਮੁਸ਼ਕਲ ਆਉਂਦੀ ਹੈਗੀ ਆ, ਪ੍ਰਧਾਨ ਜੀ ਦੇ ਨਾਲ ਰਾਬਤਾ ਕਾਇਮ ਕਰ ਸਕਦੇ ਆ, ਸਾਡੇ ਪ੍ਰਸ਼ਾਸਨ ਦੇ ਨਾਲ ਰਾਬਤਾ ਕਾਇਮ ਕਰ ਸਕਦੇ ਆ। ਰਾਜ ਕੁਮਾਰ ਜੀ ਸਾਡੇ ਫੂਡ ਸਪਲਾਈ ਤੋਂ ਹੈ ਨੇ ਔਰ ਇਹਨਾਂ ਦੇ ਨਾਲ ਇੰਸਪੈਕਟਰ ਸਾਹਿਬਾਨ ਸਾਰੇ ਜਿਹੜੇ ਹੈਗੇ ਆ, ਪੂਰਾ ਪ੍ਰਸ਼ਾਸਨ ਜਿਹੜਾ ਹੈਗਾ ਆੜ੍ਹਤੀਆਂ ਲਈ, ਕਿਸਾਨਾਂ ਲਈ ਔਰ ਮਜ਼ਦੂਰਾਂ ਦੇ ਲਈ ਪੱਬਾਂ ਭਾਰ ਹੋਇਆ ਹੈਗਾ। ਇਹ ਆਪਾਂ ਇੱਕ ਇੱਕ ਦਾਣਾ ਜਿਹੜਾ ਸਮੇਂ ਸਿਰ ਜਿਹੜਾ ਹੈਗਾ ਜਿਣਸ ਦਾ ਇੱਥੋਂ ਚੱਕਣ ਲਈ ਕਰਾਂਗੇ।
ਮੰਡੀਆਂ ਦਾ ਕਿਹੜੇ ਕਿਹੜੇ ਮੰਡੀਆਂ ਦਾ ਦੌਰਾ ਰਿਹਾ ਅੱਜ?
ਦੇਖੋ, ਅੱਜ ਅਸੀਂ ਪਹਿਲਾਂ ਹੁਣੇ ਜਿਹੜਾ ਹੈਗਾ ਫਿਲੌਰ ਮੰਡੀ ਦਾ ਕਰ ਰਹੇ ਹਾਂ, ਇਸ ਤੋਂ ਉਪਰੰਤ ਜਿਹੜਾ ਹੈਗਾ ਅਸੀਂ ਅੱਪਰੇ ਜਾਵਾਂਗੇ, ਉੱਥੇ ਵੀ ਜਿਹੜਾ ਹੈਗਾ ਕਿਸਾਨਾਂ ਦਾ ਮੂੰਹ ਮਿੱਠਾ ਕਰਵਾਵਾਂਗੇ। ਉਸ ਤੋਂ ਉਪਰੰਤ ਜਿਹੜਾ ਹੈਗਾ ਗੁਰਾਇਆ ਵਿਖੇ ਜਿਹੜਾ ਹੈਗਾ ਚੱਲਾਂਗੇ, ਉੱਥੇ ਵੀ ਜਿਹੜਾ ਹੈਗਾ ਆੜ੍ਹਤੀਆ ਕਿਸਾਨਾਂ ਭਰਾਵਾਂ ਦਾ ਜਿਹੜਾ ਹੈਗਾ ਉਹ ਮੂੰਹ ਮਿੱਠਾ ਕਰਾ ਕੇ ਤਾਂ ਹਾਂਜੀ, ਕਿਸਾਨ ਆ ਤਾਂ ਸਾਡੇ ਕੋਲ ਮੋਤੀਪੁਰ ਦੇ ਜਰਨੈਲ ਸਿੰਘ ਜੀ ਖੜੇ ਨੇ, ਉਹਨਾਂ ਦੇ ਨਾਲ ਸਮੁੱਚੀ ਆਹ ਦੇਖੋ ਖੜੇ ਆ।
ਕਿਸਾਨਾਂ ਨਾਲ ਗੱਲਬਾਤ ਹੋ ਰਹੀ ਤੁਹਾਡੀ?
ਇਹਨਾਂ ਦੀ ਸੇਵਾ ਦੇ ਲਈ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਕਿਸਾਨਾਂ ਦੇ ਹਿੱਤ ਦੇ ਲਈ ਕੰਮ ਕਰ ਰਹੀ ਆ, ਕਿਸਾਨਾਂ ਦੀ ਬਿਹਤਰੀ ਦੇ ਲਈ ਕੰਮ ਕਰ ਰਹੀ ਆ, ਕਿਉਂਕਿ ਇੱਕ ਇੱਕ ਦਾਣਾ ਚੁੱਕਣ ਦੇ ਲਈ ਜਿਹੜਾ ਹੈਗਾ ਅਸੀਂ ਪਾਬੰਦ ਆ ਔਰ ਇਹਨਾਂ ਨੂੰ ਵੀ ਭਰੋਸਾ ਵਿਸ਼ਵਾਸ ਦਿਵਾਉਂਦੇ ਆ ਕਿ ਤੁਹਾਡੇ ਨਾਲ ਖੜ ਕੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਜਿਹੜੀ ਸਰਕਾਰ ਆ ਤੁਹਾਡੇ ਹਿੱਤਾਂ ਦੀ, ਹਿਤੈਸ਼ਾਂ ਦੀ ਰਾਖੀ ਦੇ ਲਈ ਜਿਹੜੇ ਉਹ ਵਚਨਬੱਧਤਾ ਪ੍ਰਗਟਾਉਂਦੀ ਆ। ਬਾਕੀ ਇਹ ਸਾਥੀ ਕਿਸਾਨ ਨੇ, ਜਰਨੈਲ ਸਿੰਘ ਮੋਤੀਪੁਰ ਜੀ, ਇਹਨਾਂ ਨਾਲ ਵੀ ਤੁਸੀਂ ਗੱਲ ਕਰ ਸਕਦੇ ਆ। ਬਾਕੀ ਸਾਥੀ ਵੀ ਖੜੇ ਹੈਗੇ ਆ ਔਰ ਸਾਡੇ ਵੱਲੋਂ ਪੂਰੇ ਮੁਕੰਮਲ ਪ੍ਰਬੰਧ ਕੀਤੇ।
ਜੀ, ਜਿਹੜੀ ਕਣਕ ਦੀ ਜਿਹੜੀ ਆ ਸ਼ੁਰੂ ਹੋਈ ਆ ਖਰੀਦ ਦੀ, ਉਹ ਪ੍ਰਿੰਸੀਪਲ ਸਾਡੇ ਹਲਕਾ ਇੰਚਾਰਜ ਨੇ ਆ ਕੇ ਔਰ ਸਾਡੇ ਚੇਅਰਮੈਨ ਸੁਖਦੀਪ ਸਿੰਘ ਜੀ ਅੱਪਰਾ ਜਿਹੜੇ ਵਾਈਸ ਚੇਅਰਮੈਨ ਨੇ ਤੇ ਬਾਕੀ ਸਾਰਿਆਂ ਨੇ ਆ ਕੇ ਇੱਥੇ ਸ਼ੁਰੂਆਤ ਕਰਾਈ ਆ।
ਤੇ ਇਹ ਪ੍ਰਿੰਸੀਪਲ ਸਾਹਿਬ ਨੇ ਭਰੋਸਾ ਦਵਾਇਆ ਵੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ, ਨਾ ਕੋਈ ਲਾਈਟਾਂ ਦੀ, ਨਾ ਕੋਈ ਪਾਣੀ ਪੀਣ ਵਾਲੇ ਦੀ ਜਾਂ ਬਾਰਦਾਨੇ ਦੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਵੀ ਨਹੀਂ ਆਏਗੀ। ਔਰ ਜਿਹੜਾ ਨਾਲ ਦੀ ਨਾਲ ਕਣਕ ਚੱਕ ਕੇ ਨਾਲ ਦੀ ਨਾਲ ਪੈਸੇ ਦੀ ਅਦਾਇਗੀ ਕੀਤੀ ਜਾਏਗੀ। ਔਰ ਇੱਕ ਸਾਡਾ ਫਿਲੌਰ ਦਾ ਹਲਕਾ ਬੜਾ ਵਧੀਆ ਰਿਹਾ, ਝੋਨੇ ਦੇ ਵਿੱਚ ਵੀ ਸਾਡੀ ਕੋਈ ਖਰਾਬੀ ਨਹੀਂ ਹੋਈ। ਜਿੱਦਾਂ ਆਮ ਕਈ ਜਗ੍ਹਾ ਕੱਟ ਲੱਗਿਆ, ਸਾਡੇ ਇਹ ਫਿਲੌਰ ਦਾ ਹਲਕਾ ਰਿਹਾ ਜਿੱਥੇ ਪ੍ਰਿੰਸੀਪਲ ਦੇ ਯਤਨਾਂ ਸਦਕਾ ਜਿਹੜਾ ਇੱਥੇ ਜਿਹੜਾ ਬਹੁਤ ਵਧੀਆ ਪ੍ਰਬੰਧ ਰਿਹਾ। ਚਲੋ ਝੋਨੇ ਵੀ ਜ਼ਿਮੀਂਦਾਰ ਦੇ ਵਿਕੇ ਆ ਔਰ ਕਿਸੇ ਨੂੰ ਕੋਈ ਕੱਟ ਨਹੀਂ ਲੱਗਾ ਜ਼ਿਮੀਂਦਾਰ ਨੂੰ। ਇਸ ਗੱਲ ਦਾ ਅਸੀਂ ਪ੍ਰਿੰਸੀਪਲ ਸਾਹਿਬ ਦਾ ਧੰਨਵਾਦ ਵੀ ਕਰਦੇ ਹਾਂ, ਧੰਨਵਾਦ ਕਰਦੇ ਹਾਂ ਤੇ ਬਾਕੀ ਸਾਰਿਆਂ ਦਾ ਜਿਹੜਾ ਸਾਥ ਜਿਹੜਾ ਦਿੱਤਾ।
ਇੱਥੇ ਪਾਣੀ ਦੇ ਪੁਖਤਾ ਪ੍ਰਬੰਧ
ਸਾਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ, ਪ੍ਰਿੰਸੀਪਲ ਸਾਹਿਬ ਨੇ ਉੱਥੇ ਗੱਲ ਕੀਤੀ ਜਦੋਂ ਕਿ ਅਸੀਂ ਜਿਹੜੇ ਆ ਪੂਰਾ ਇੱਥੇ ਪ੍ਰਬੰਧ ਪਾਣੀ ਦਾ ਕਰਾਂਗੇ ਔਰ ਠੰਡੇ ਪਾਣੀ ਦਾ ਵੀ ਕੁਝ ਮੰਗ ਕੀਤੀ ਸੀ ਆੜ੍ਹਤੀਆਂ ਨੇ ਵੀ ਸਾਡੇ ਪਰਲੇ ਪਾਸੇ ਵੀ ਜਿਹੜਾ ਫਿਲਟਰ ਲਾ ਕੇ ਦਿੱਤੇ ਜਾਣ, ਟੂਟੀ ਦਾ ਹੈ, ਉਹ ਵੀ ਜਿਹੜਾ ਮੌਕੇ ਤੇ ਅਧਿਕਾਰੀਆਂ ਨੇ ਉਸੇ ਵੇਲੇ ਉਹਨਾਂ ਦੀ ਮੰਨ ਲਈ ਆ ਵੀ ਅਸੀਂ ਉੱਥੇ ਵੀ ਫਿਲਟਰ ਲਾ ਕੇ ਦੇਵਾਂਗੇ।
ਕਿਸਾਨ ਖੁਸ਼ ਆ ਪ੍ਰਬੰਧਕਾਂ ਤੋਂ?
ਹਾਂ, ਬਿਲਕੁਲ ਜੀ, ਖੁਸ਼ ਆ ਇਸ ਗੱਲ ਤੇ ਸਾਰੇ ਜਾਣੇ ਅਸੀਂ ਬਿਲਕੁਲ ਖੁਸ਼ ਆ। ਔਰ ਜਿਹੜਾ ਸਾਡਾ ਹਮੇਸ਼ਾ ਹੀ ਜਿਹੜਾ ਨਾਲ ਜਿਹੜਾ ਪ੍ਰਸ਼ਾਸਨ ਵੀ ਔਰ ਜਿਹੜੇ ਸਾਡੇ ਪ੍ਰਿੰਸੀਪਲ ਸਾਹਿਬ ਹਲਕਾ ਜਿਹੜੇ ਇੰਚਾਰਜ ਨੇ, ਉਹ ਵੀ ਸਾਨੂੰ ਪੂਰਾ ਸਾਥ ਦਿੰਦੇ ਆ। ਧੰਨਵਾਦ ਜੀ।
ਅੱਜ ਹਲਕਾ ਵਿਧਾਨ ਸਭਾ ਫਿਲੌਰ ਦੀ ਜਿਹੜੀ ਅਸੀਂ ਅੱਜ ਦੂਸਰੀ ਮੰਡੀ ਅਪਰਾ ਮੰਡੀ ਹੈਗੀ ਆ, ਜਿਹੜਾ ਕਿ ਅਪਰਾ ਕਸਬਾ ਬਹੁਤ ਹੀ ਮਸ਼ਹੂਰ ਆ, ਸੋਨੇ ਦੀ ਮੰਡੀ ਜਿਸ ਨੂੰ ਕਿਹਾ ਜਾਂਦਾ, ਉਸ ਮੰਡੀ ਦੇ ਵਿੱਚ ਅਸੀਂ ਅੱਜ ਇਕੱਤਰਿਤ ਹੋ ਕੇ ਸਾਡੇ ਬਹੁਤ ਹੀ ਸਤਿਕਾਰ ਸ਼ਖਸੀਅਤ ਸੁਖਦੀਪ ਅਪਰਾ ਜੀ, ਚੇਅਰਮੈਨ ਮਾਰਕੀਟ ਕਮੇਟੀ ਫਿਲੌਰ ਤੋਂ, ਔਰ ਨਾਲ ਹੀ ਸਾਡੇ ਸੁਰਿੰਦਰ ਜੀ ਪ੍ਰਧਾਨ ਜੀ ਆ, ਸੈਕਟਰੀ ਸਾਹਿਬ ਔਰ ਪ੍ਰਧਾਨ ਜੀ ਸਾਡੇ ਬਲਾਕ ਪ੍ਰਧਾਨ ਤਰਸੇਮ ਜੀ ਔਰ ਵੈਭਵ ਸ਼ਰਮਾ ਜੀ ਕੌਂਸਲਰ ਔਰ ਸਾਰੇ ਸਮੁੱਚੇ ਜਿਹੜੇ ਇੱਥੇ ਅਪਰਾ ਦੇ ਨਿਵਾਸੀ ਆ। ਔਰ ਅਸੀਂ ਅੱਜ ਮੰਡੀ ਦਾ ਜਿਹੜਾ ਹੈਗਾ, ਦਾਣਾ ਮੰਡੀ ਦਾ ਜਿਹੜਾ ਹੈਗਾ ਉਹ ਆਗਾਜ਼ ਕੀਤਾ ਆ। ਅੱਜ ਇੱਥੇ ਸ਼ੁਰੂਆਤ ਕੀਤੀ ਆ, ਭਾਅ ਲੱਗਾ ਆ। ਕਣਕ ਜਿਹੜੀ ਹੈਗੀ ਆ ਬਹੁਤ ਹੀ ਵਧੀਆ ਜਿਹੜੀ ਮੰਡੀ ਦੇ ਵਿੱਚ ਆ ਰਹੀ ਆ। ਪਿਛਲੇ ਸਾਲ ਲਗਭਗ 2,25,000 ਕੁਆਂਟਲ ਜਿਹੜੀ ਸੀ ਕਣਕ ਆਈ ਸੀ। ਹੁਣ ਇਸ ਵਕਤ ਆਸ ਆ ਕਿ ਇਹ ਜਿਹੜੀ ਹੈਗੀ ਆ ਹੋਰ ਇਹਦੇ ਵਿੱਚ ਵਾਧਾ ਹੋਏਗਾ।